ਸਤਿ ਸ਼੍ਰੀ ਅਕਾਲ ਜੀ, ਜਗਦੀਪ ਡੇਅਰੀ ਫਾਰਮ ਵੇਖਣਾ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਅੱਜ ਤੋਕੜ ਗੱਬਣ ਝੋਟੀ ਲਈ ਆ ਟੌਪ ਦੀ, ਤੇ ਉਹ ਮਾਣ ਅਸੀਂ ਦਿਖਾਵਾਂਗੇ ਜਿਹਨੇ ਚੰਗੇ ਤੋਂ ਚੰਗੇ ਮਤਲਬ ਸਾਡੇ ਕੋਲ ਬਰੀਡ ਤੇ ਝੋਟੀਆਂ ਲੈਂਦੇ ਆ ਤੇ ਵਧੀਆ ਟੌਪ ਦੀ ਕਲਾਸ ਅੱਜ ਫੇਰ ਇਹਨਾਂ ਕੋਲ ਜਗਦੀਪ ਡੇਅਰੀ ਫਾਰਮ ਤੇ ਚੱਲੀ ਆ, ਜਿਹਦੇ ਤੇ ਹੁਣ ਵੀ ਗਿਆਰਾਂ ਕਿਲੋ ਦੁੱਧ ਤੋਕੜ ਥੱਲੇ ਤਿਆਰ ਆ, ਤਿੰਨਾਂ ਮਹੀਨੇ ਦੀ ਚੈੱਕ ਪਾਸ ਆ। ਤੇ ਸਤਿ ਸ਼੍ਰੀ ਅਕਾਲ ਫੌਜੀ ਸਾਹਿਬ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੂ ਵੀਰ।
ਹੋਰ ਠੀਕ ਠਾਕ ਜੀ? ਠੀਕ ਠਾਕ ਜੀ,
ਹਾਂਜੀ ਹਾਂਜੀ, welcome ਤੁਹਾਡਾ ਸਾਡੇ ਪਿੰਡ ਆਉਣ ਦੇ ਵਿੱਚ ਵਿੱਚ।
Thank you. ਉਦੋਂ ਵੀ ਝੋਟੀ ਤੁਹਾਡੇ ਕੋਲ ਲਈ ਦਾਦੀਆਂ ਤੇ ਬਹੁਤ ਜ਼ਿਆਦਾ ਵੀਰਾਂ ਭਰਾਵਾਂ ਦੇ ਫੋਨ ਆਏ ਦਾਦੀਆਂ ਤੇ ਕਹਿੰਦੇ ਫੌਜੀ ਸਾਹਿਬ ਮਤਲਬ ਟੌਪ ਦੀ ਮਤਲਬ ਸਿਰੇ ਦੀ ਝੋਟੀ ਲੈਂਦੇ ਦਾਦੀਆਂ।
ਲਈ ਦੀਆਂ ਸਿਰੇ ਦੀਆਂ ਨਾ, ਖਰੀਦੀ ਦੀਆਂ ਸਿਰੇ ਦੀਆਂ, ਰਕਮ ਲਾਈ ਦੀ ਆ, ਮੁੱਲ ਦੁੱਧ ਰੱਜ ਕੇ ਚੋਈਦਾ।
ਸਹੀ ਸਹੀ ਗੱਲ। ਤੇ ਇਹ ਗੱਲਬਾਤ ਹੈ ਵੀ ਵੀਰੇ ਜੇ ਆਪਾਂ ਇਹਨਾਂ ਨੂੰ ਦਿਖਾਉਂਦੇ ਆ ਵੀ ਮਤਲਬ ਵੀ ਟੌਪ ਕਲਾਸ ਤੇ ਛੋਟੇ ਰਿੰਗ ਵਾਲੀ ਝੋਟੀ, ਤੇ ਇਹ ਕਿੰਨੇ ਦੀ ਗੱਭਣੇ ਦੇ?
ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆ।
ਤਿੰਨਾਂ ਮਹੀਨੇ ਦੀ ਗੱਭਣ ਜੀ, ਤੇ ਜਿਹਦੇ ਥੱਲੇ ਹੁਣ ਦੁੱਧ ਦੱਸਦੇ ਦਸ ਤੋਂ ਗਿਆਰਾਂ ਕਿਲੋ ਦੁੱਧ ਝੋਟੀ ਤੇ ਮਿਲਦੀ ਕਿੱਦਾਂ ਹੈ ਭਾਜੀ ਆਪਣਾ?
ਦਸ ਦਸ ਤੋਂ ਲੈ ਕੇ ਗਿਆਰਾਂ ਦੇ ਵਿੱਚ ਦੁੱਧ ਆ ਥਾਪੀ ਤੇ।
ਜਮਾਂ ਐ ਥਾਪੀ ਦੇ ਉੱਤੇ ਮਿਲਦੀ ਆ, ਤੇ ਸਭ ਤੋਂ ਖਾਸ ਤੇ ਹੁੰਦੀ ਵੀ ਠੰਡੀ ਸ਼ਰੀਫ ਦੀ ਝੋਟੀ, ਮਤਲਬ ਵਧੀਆ ਝੋਟੀ ਆ ਇੱਕ ਨੰਬਰ। ਤੇ ਜੇ ਗੱਲ ਕਰਦੇ ਵੀ ਸ਼ੌਂਕ ਦਾ ਮੁੱਲ ਕੋਈ ਨਹੀਂ ਹੁੰਦਾ, ਤੇ ਝੋਟੀਆਂ ਵੀਰੋ ਨੇ ਸਾਡੇ ਕੋਲ ਮਤਲਬ ਇੱਕ ਦੋ ਮੰਗਾਉਂਦੇ ਰਹਿੰਦੇ ਟੌਪ ਦੀ। ਆਹ ਵੇਖੋ ਹਾਲੀ ਮਤਲਬ ਤੇਰਾਂ ਮਹੀਨੇ ਦੀ ਕੱਟੀ ਦਾ ਦੀਆਂ। ਤੇ ਜੇ ਹਾਲ ਗੱਲ ਕਰਦੇ ਆ ਵੀਰੇ ਕੁਆਲਿਟੀ ਦੀ ਤੇ ਸਾਂਭ ਦਾ ਮੁੱਲ ਹੈ ਵੀਰੇ, ਤੇ ਜੇ ਲੈਂਦੇ ਆ ਟੌਪ ਦੀ ਲੈਂਦੇ ਆ। ਇੱਕ ਝੋਟੀ ਇਹਨਾਂ ਨੇ ਸਾਡੇ ਕੋਲ ਤਾਜ਼ੀ ਅੱਜ ਫੇਰ ਲੈ ਲਈ ਆ, ਮਤਲਬ ਸਿਰੇ ਦੀ ਝੋਟੀ ਲੈਣੀ ਲੈਣੀ ਹੈ, ਜਿਹੜੀ ਮਾੜੀ ਝੋਟੀ ਨਹੀਂ ਲੈਂਦੇ ਵੀਰੋ ਨਹੀਂ ਦੀਆਂ। ਤੇ ਇਹ ਝੋਟੀ ਵੀ ਇਹਨਾਂ ਨੇ ਫੇਰ ਜਗ੍ਹਾ ਇਹਨਾਂ ਦੀ ਥੋੜ੍ਹੀ ਕਰਨ ਕਰਕੇ ਤੇ ਇਹਨਾਂ ਨੂੰ ਝੋਟੀ ਇੱਕ ਦੀ ਮਤਲਬ ਇੱਦਾਂ ਵੇਚਣੀ ਪੈਂਦੀ, ਰੱਖਣੀਆਂ ਇਹਨਾਂ ਦੋ ਹੀ ਸ਼ੌਕੀਨ ਹੁੰਦੀਆਂ ਝੋਟੀਆਂ, ਇਹ ਕਰਕੇ ਝੋਟੀ ਕੋਈ ਮਤਲਬ ਕੋਈ ਨੁਕਸ ਕਰਕੇ ਨਹੀਂ ਦਿੱਤੀ। ਤੇ ਟੌਪ ਕਲਾਸ ਦੀ ਜਿਹੜੀ ਵਧੀਆ ਲੇਵੇ ਲੂਵੇ ਦੀ, ਐ ਕੋਈ ਪਾਸਾ ਨਹੀਂ, ਕੋਈ ਬਾਈ ਨਹੀਂ, ਐ ਬਰਾਬਰ ਮਤਲਬ ਚਾਰੇ ਉਂਗਲਾਂ ਬਰਾਬਰ ਆ ਇਹਦੀਆਂ। ਤੇ ਇਹ ਝੋਟੀ ਆਪਾਂ ਫੋਨ ਦੇ ਉੱਤੇ ਕੀਮਤ ਕਰਾਂਗੇ, ਸਾਡੇ ਨਾਲ ਤੋਕੜ ਦੀ ਫੋਨ ਦੇ ਉੱਤੇ ਸਾਡੇ ਨਾਲ ਕਨੈਕਟ ਕਰ ਸਕਦਾ ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ। ਫੌਜੀ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਠੀਕ ਹੈ, ਹਾਂ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਵੀ ਧੰਨਵਾਦ।